ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ miniapolis 'ਚ ਇਮੀਗ੍ਰੇਸ਼ਨ ਏਜੰਟਸ ਦੀ ਕਾਰਵਾਈ ਜਾਰੀ ਹੈ। ਡਾਕਟਰ ਕੋਲ ਜਾ ਰਹੀ ਇੱਕ ਅਮਰੀਕੀ ਦਿਵਿਆਂਗ ਨਾਗਰਿਕ ਨੂੰ ਉਸ ਦੇ ਵਾਹਨ 'ਚੋਂ ਖਿੱਚ ਕੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਹਿਰਾਸਤ 'ਚ ਲੈ ਲਿਆ। ਇਸ ਘਟਨਾ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵਕੀਲ ਅਨੁਸਾਰ ਆਲੀਆ ਰਹਿਮਾਨ ਨੇ ਦੱਸਿਆ ਕਿ ਉਹ ਟਰਾਮੈਟਿਕ ਬ੍ਰੇਨ ਇੰਜਰੀ ਸੈਂਟਰ 'ਚ ਆਪਣੇ ਨਿਯਮਿਤ ਚੈੱਕਅਪ ਲਈ ਜਾ ਰਹੀ ਸੀ। ਇੱਕ ਚੌਰਾਹੇ ਤੇ ਮਾਸਕ ਪਹਿਨੇ ਇਮੀਗ੍ਰੇਸ਼ਨ ਏਜੰਟਸ ਨੇ ਉਸ ਦੀ ਕਾਰ ਦੀ ਯਾਤਰੀ ਵਾਲੇ ਪਾਸੇ ਖਿੜਕੀ ਦਾ ਸ਼ੀਸ਼ਾ ਤੋੜ ਦਿੱਤਾ। ਦੂਜੇ ਨੇ ਸੀਟ ਬੈਲਟ ਕੱਟ ਦਿੱਤੀ ਤੇ ਉਸ ਨੂੰ ਬਾਹਰ ਖਿੱਚ ਲਿਆ। ਫਿਰ ਕਈ ਗਾਰਡ ਉਸ ਨੂੰ ਹੱਥਾਂ ਪੈਰਾਂ ਤੋਂ ਫੜ ਕੇ ICE ਵਾਹਨ ਵੱਲ ਲੈ ਗਏ। ਜਦੋਂ ਅਧਿਕਾਰੀਆਂ ਨੇ ਉਸ ਦੇ ਹੱਥ ਪਿੱਠ ਪਿੱਛੇ ਖਿੱਚੇ ਤਾਂ ਰਹਿਮਾਨ ਚੀਕੀ, "ਮੈਂ ਦਿਵਿਆਂਗ ਹਾਂ।" ਆਲੀਆ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਹਿਰਾਸਤ ਕੇਂਦਰ 'ਚ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਡਾਕਟਰੀ ਸਹਾਇਤਾ ਨਹੀਂ ਦਿੱਤੀ ਗਈ ਅਤੇ ਉਹ ਬੇਹੋਸ਼ ਹੋ ਗਈ। ਹਾਲਾਂਕਿ ਹੋਮਲੈਂਡ ਸਿਕਿਉਰਿਟੀ ਵਿਭਾਗ ਦੇ ਇੱਕ ਬੁਲਾਰੇ ਨੇ ਇਸ ਗੱਲ ਦਾ ਖੰਡਨ ਕੀਤਾ ਹੈ। ਵਿਭਾਗ ਨੇ ਕਿਹਾ ਕਿ ਰਹਿਮਾਨ ਨੇ ਉਕਸਾਉਣ ਵਾਲੀ ਕਾਰਵਾਈ ਕੀਤੀ ਸੀ। ਉਸ ਨੇ ਇੱਕ ਅਧਿਕਾਰੀ ਦੇ ਹੁਕਮ ਨੂੰ ਨਜ਼ਰਅੰਦਾਜ਼ ਕੀਤਾ। ਉਸ ਨੂੰ 6 ਹੋਰ ਲੋਕਾਂ ਦੇ ਨਾਲ ਹਿਰਾਸਤ 'ਚ ਲਿਆ ਗਿਆ ਹੈ। ਵਿਭਾਗ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਆਲੀਆ ਰਹਿਮਾਨ ਤੇ ਕੋਈ ਦੋਸ਼ ਲਗਾਇਆ ਗਿਆ ਹੈ ਜਾਂ ਨਹੀਂ ਤੇ ਨਾ ਹੀ ਉਸ ਦੇ ਇਸ ਦਾਅਵੇ ਤੇ ਕੋਈ ਜਵਾਬ ਦਿੱਤਾ ਕਿ ਉਸ ਨੂੰ ਇਲਾਜ ਤੋਂ ਵਾਂਝਾ ਰੱਖਿਆ ਗਿਆ। ਅਮਰੀਕਾ ਦੀ ਇੱਕ ਜ਼ਿਲ੍ਹਾ ਅਦਾਲਤ ਵੱਲੋਂ Immigration and Customs Enforcement agents ਨੂੰ ਤਾੜਨਾ ਕੀਤੀ ਗਈ ਹੈ ਕਿ ਸ਼ਾਂਤਮਈ ਤਰੀਕੇ ਨਾਲ ਮੁਜ਼ਾਹਰਾ ਕਰ ਰਹੇ ਲੋਕਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਤੇ ਗੱਡੀਆਂ 'ਚ ਜਾਂਦੇ ਲੋਕਾਂ ਨੂੰ ਰੋਕਣ ਦੀ ਸਖਤ ਮਨਾਹੀ ਕੀਤੀ ਹੈ। ਜੋ ਬਾਈਡਨ ਵੱਲੋਂ ਨਿਯੁਕਤ ਜੱਜ ਕੇਟ ਮੈਨਡੇਜ਼ ਵੱਲੋਂ ਵਿਖਾਵਾਕਾਰੀਆਂ ਵੱਲ ਹੰਝੂ ਗੈਸ ਦੇ ਗੋਲੇ ਦਾਗਣ ਤੇ ਵੀ ਰੋਕ ਲਾਗੂ ਕੀਤੀ ਗਈ ਹੈ। ਮਿਨੇਸੋਟਾ ਦੀ ਜ਼ਿਲ੍ਹਾ ਅਦਾਲਤ ਦੀਆਂ ਹਦਾਇਤਾਂ miniapolis ਵਿਖੇ ICE ਦੀ ਗੋਲੀ ਨਾਲ ਹੋਈ ਮੌਤ ਅਤੇ ਵਿਖਾਵਾਕਾਰੀਆਂ ਦੀ ਕੀਤੀ ਜਾ ਰਹੀ ਫੜੋ-ਫੜੀ ਦੇ ਮੱਦੇਨਜ਼ਰ ਆਈ ਹੈ। ਉਧਰ ਅਮਰੀਕਾ ਦੀ ਸਹਾਇਕ ਗ੍ਰਹਿ ਸੁਰੱਖਿਆ ਮੰਤਰੀ ਟ੍ਰਿਸ਼ੀਆ ਮੈਕਲਾਫਲਿਨ ਨੇ ਕਿਹਾ ਹੈ ਕਿ DHS ਸ਼ਾਂਤਮਈ ਵਿਖਾਵੇ ਕਰਨ ਦੇ ਹੱਕ ਦਾ ਆਦਰ ਕਰਦਾ ਹੈ, ਪਰ ਮਿਨੇਸੋਟਾ 'ਚ ਵੱਡੇ ਪੱਧਰ ਤੇ ਹਿੰਸਾ ਹੋ ਰਹੀ ਹੈ। ਉਹਨਾਂ ਅੱਗੇ ਕਿਹਾ ਕਿ ਫਸਟ ਅਮੈਂਡਮੈਂਟ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਅਤੇ ਸ਼ਾਂਤਮਈ ਇਕੱਠ ਕਰਨ ਦੀ ਖੁੱਲ੍ਹ ਦਿੰਦੀ ਹੈ, ਨਾ ਕਿ ਦੰਗੇ ਕਰਨ ਦੀ। DHS ਵੱਲੋਂ ਹਿੰਸਾ ਕਰਨ ਵਾਲਿਆਂ ਨੂੰ ਰੋਕਣ ਲਈ ਸੰਵਿਧਾਨ ਮੁਤਾਬਕ ਢੁਕਵੀਂ ਕਾਰਵਾਈ ਕੀਤੀ ਜਾ ਰਹੀ ਹੈ। ਲੋਕ ਸੁਰੱਖਿਆ ਵਾਸਤੇ ਖਤਰਾ ਬਣ ਚੁੱਕੇ ਲੋਕਾਂ ਨੂੰ ਖੁੱਲ੍ਹੇ ਨਹੀਂ ਛੱਡਿਆ ਜਾ ਸਕਦਾ। ਇਸ ਦੇ ਨਾਲ ਹੀ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਲਾ ਐਨਫੋਰਸਮੈਂਟ ਅਫਸਰਾਂ ਦੇ ਕੰਮ 'ਚ ਅੜਿੱਕੇ ਡਾਹੁਣਾ ਵੀ ਇੱਕ ਅਪਰਾਧ ਹੈ। ਇਸੇ ਦੌਰਾਨ ਅਦਾਲਤ 'ਚ ਮਾਮਲੇ ਦੀ ਸੁਣਵਾਈ ਦੌਰਾਨ ਟਰੰਪ ਸਰਕਾਰ ਵੱਲੋਂ ਪੇਸ਼ ਵਕੀਲਾਂ ਨੇ ਦਲੀਲ ਦਿੱਤੀ ਕਿ ICE ਦੇ ਅਫਸਰ ਆਪਣਾ ਬਚਾਅ ਕਰਨ ਲਈ ਕਾਰਵਾਈ ਕਰ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਮਿਨੇਸੋਟਾ ਸਰਕਾਰ ਵੱਲੋਂ ICE ਦੀ ਕਾਰਵਾਈ ਤੇ ਤੁਰੰਤ ਰੋਕ ਲਗਾਉਣ ਦੀ ਮੰਗ ਕਰਦਾ ਇੱਕ ਮੁਕੱਦਮਾ ਵੱਖਰੇ ਤੌਰ ਤੇ ਦਾਇਰ ਕੀਤਾ ਗਿਆ ਹੈ। ਸੂਬੇ ਦੇ ਸਹਾਇਕ ਅਟਾਰਨੀ ਜਨਰਲ ਬ੍ਰਾਇਨ ਕਾਰਟਰ ਨੇ ਅਦਾਲਤ ਨੂੰ ਅਪੀਲ ਕੀਤੀ ਹੈ ਕਿ ਇਹ ਸਭ ਤੁਰੰਤ ਰੋਕਿਆ ਜਾਣਾ ਲਾਜ਼ਮੀ ਹੈ। ਦੂਜੇ ਪਾਸੇ ਅਮਰੀਕਾ ਦੇ ਨਿਆਂ ਵਿਭਾਗ ਵੱਲੋਂ ਮਿਨੇਸੋਟਾ ਦੇ ਗਵਰਨਰ ਟਿਮ ਵਾਲਜ਼ ਅਤੇ miniapolis ਦੇ ਮੇਅਰ ਜੈਕਬ ਫਰੇ ਵਿਰੁੱਧ ਪੜਤਾਲ ਆਰੰਭ ਦਿੱਤੀ ਗਈ ਹੈ। ਦੋਸ਼ ਲੱਗੇ ਨੇ ਕਿ ਗਵਰਨਰ ਤੇ ਮੇਅਰ ਦੀ ਮਿਲੀ ਭੁਗਤ ਤਹਿਤ ICE ਦੇ ਕੰਮ 'ਚ ਅੜਿੱਕੇ ਡਾਹੇ ਜਾ ਰਹੇ ਨੇ। CBS news ਦੀ ਰਿਪੋਰਟ ਮੁਤਾਬਕ ਟਿਮ ਵਾਲਜ਼ ਅਤੇ ਜੈਕਬ ਫਰੇ ਵੱਲੋਂ ICE ਏਜੰਟਸ ਦੀ ਗਿਣਤੀ ਬਾਰੇ ਕੀਤੀਆਂ ਟਿੱਪਣੀਆਂ ਪੜਤਾਲ ਦਾ ਆਧਾਰ ਬਣੀਆਂ। ਟਰੰਪ ਸਰਕਾਰ ਦੀ ਕਾਰਵਾਈ ਬਾਰੇ ਮਿਨੀਸੋਟਾ ਦੇ ਗਵਰਨਰ ਟਿਮ ਵਾਲਜ਼ ਨੇ ਕਿਹਾ ਕਿ 2 ਦਿਨ ਪਹਿਲਾਂ ਐਲੀਜ਼ਾ ਸਟਾਕਿਨ ਨੇ ਵਿਰੁੱਧ ਪੜਤਾਲ ਆਰੰਭੀ ਸੀ ਅਤੇ ਇੱਕ ਹਫ਼ਤਾ ਪਹਿਲਾਂ ਫੈਡਰਲ ਰਿਜ਼ਰਵ ਦੇ ਜੈਰੋਮ ਪਾਵੇਲ ਦਾ ਨਾਂ ਆ ਰਿਹਾ ਸੀ। ਸਿਰਫ ਇੱਥੇ ਹੀ ਬਸ ਨਹੀਂ, ਉਸ ਤੋਂ ਪਹਿਲਾਂ ਮਾਰਕ ਕੈਲੀ ਦਾ ਨਾਂ ਸਾਹਮਣੇ ਆਇਆ, ਪਰ ਅਸਲੀਅਤ ਇਹ ਹੈ ਕਿ ਜਸਟਿਸ ਸਿਸਟਮ ਨੂੰ ਹਥਿਆਰ ਵਜੋਂ ਵਰਤਿਆ ਜਾ ਰਿਹਾ ਤੇ ਸਿਆਸੀ ਵਿਰੋਧੀਆਂ ਨੂੰ ਚੁੱਪ ਕਰਵਾਉਣ ਦੇ ਯਤਨ ਕੀਤੇ ਜਾ ਰਹੇ ਨੇ। ਟਰੱਕ ਚਾਲਕ ਸੁਖਦੀਪ ਸਿੰਘ ਨੂੰ ਟ੍ਰੈਫਿਕ ਉਲੰਘਣਾ ਲਈ ਦੇਸ਼ ਨਿਕਾਲੇ ਦਾ ਸਾਹਮਣਾ ਕਰਨਾ ਪਵੇਗਾ। ਸੁਖਦੀਪ ਸਿੰਘ ਕੋਲ ਕੈਲੀਫੋਰਨੀਆ ਦਾ ਡਰਾਈਵਿੰਗ ਲਾਇਸੈਂਸ ਹੈ ਤੇ ਉਹ ਕਥਿਤ ਤੌਰ ਤੇ ਗੈਰਕਾਨੂੰਨੀ ਤੌਰ ਤੇ ਅਮਰੀਕਾ 'ਚ ਹੈ। ਐਰੀਜ਼ੋਨਾ 'ਚ ਇੱਕ ਨਿਯਮਿਤ traffic stop truck driver Sukhdeep Singh ਲਈ ਆਫਤ ਦਾ ਕਾਰਨ ਬਣਿਆ। ਬਾਰਡਰ ਸਿਕਿਉਰਿਟੀ ਹੁਣ ਉਸ ਦੀ ਦੇਸ਼ ਨਿਕਾਲੇ ਦੀ ਪ੍ਰਕਿਰਿਆ ਕਰ ਰਹੀ ਹੈ। United States Border Patrol Yuma sector ਵੱਲੋਂ ਜਾਰੀ ਰਿਪੋਰਟ ਅਨੁਸਾਰ ਕੁਆਟਰਸਾਈਟ ਪੁਲਿਸ ਨੇ ਲਾਲ ਬੱਤੀ ਅਤੇ ਸਟਾਪ ਸਾਈਨ ਚਲਾਉਣ ਦੇ ਦੋਸ਼ 'ਚ ਸੁਖਦੀਪ ਸਿੰਘ ਨੂੰ ਰੋਕਿਆ। ਜਿਵੇਂ ਹੀ ਪੁਲਿਸ ਨੇ ਉਸ ਦੇ ਕਾਗਜ਼ਾਤ ਦੀ ਜਾਂਚ ਕੀਤੀ ਤਾਂ ਇਹ ਪਤਾ ਲੱਗਾ ਕਿ ਸੁਖਦੀਪ ਸਿੰਘ ਇੱਕ ਭਾਰਤੀ ਨਾਗਰਿਕ ਸੀ ਤੇ ਕਥਿਤ ਤੌਰ ਤੇ ਗੈਰਕਾਨੂੰਨੀ ਤੌਰ ਤੇ ਸੰਯੁਕਤ ਰਾਜ ਅਮਰੀਕਾ 'ਚ ਸੀ। ਪੁਲਿਸ ਨੇ ਉਸ ਦੀ ਇਮੀਗ੍ਰੇਸ਼ਨ ਸਥਿਤੀ ਦੀ ਪੁਸ਼ਟੀ ਕਰਨ ਲਈ ਬਲਾਈਥ ਸਟੇਸ਼ਨ ਤੇ ਯੂਐਸ ਬਾਰਡਰ ਪੈਟਰੋਲ ਦੇ ਏਜੰਟਸ ਨਾਲ ਸੰਪਰਕ ਕੀਤਾ ਤੇ ਬਾਰਡਰ ਪੈਟਰੋਲ ਨੇ ਦੇਸ਼ ਨਿਕਾਲੇ ਦੀਆਂ ਪ੍ਰਕਿਰਿਆਵਾਂ ਸ਼ੁਰੂ ਕਰ ਦਿੱਤੀਆਂ। ਡੈਮੋਕ੍ਰੈਟਿਕ ਪਾਰਟੀ ਦੇ ਕਾਂਗਰਸਮੈਨ ਸ਼੍ਰੀ ਥਾਣੇਦਾਰ ਨੇ 15 ਜਨਵਰੀ ਨੂੰ ਅਮਰੀਕੀ ਕਾਂਗਰਸ 'ਚ ਐਬੋਲਿਸ਼ ICE ਐਕਟ ਪੇਸ਼ ਕੀਤਾ। ਇਸ ਬਿੱਲ ਰਾਹੀਂ ਉਹ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਏਜੰਸੀ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੀ ਮੰਗ ਕਰਦੇ ਨੇ। ਥਾਣੇਦਾਰ ਨੇ ਦੋਸ਼ ਲਗਾਇਆ ਕਿ 2003 'ਚ ਇਸ ਦੇ ਗਠਨ ਤੋਂ ਬਾਅਦ ICE ਨੇ ਨਿਯਮਿਤ ਪ੍ਰਕਿਰਿਆ ਨਾਲੋਂ ਹਮਲਾਵਰ ਕਾਰਵਾਈ ਤੇ ਹਿੰਸਾ ਨੂੰ ਤਰਜੀਹ ਦਿੱਤੀ ਤੇ ਅਮਰੀਕੀ ਨਾਗਰਿਕਾਂ ਨੂੰ ਡਰਾਇਆ ਏ। ਇੱਕ ਬਿਆਨ 'ਚ ਥਾਣੇਦਾਰ ਨੇ ਕਿਹਾ, 2003 ਤੋਂ ICE ਨੇ ਨਿਯਤ ਪ੍ਰਕਿਰਿਆ ਨਾਲੋਂ ਹਮਲਾਵਰ ਲਾਗੂ ਕਰਨ ਅਤੇ ਹਿੰਸਾ ਨੂੰ ਤਰਜੀਹ ਦਿੱਤੀ, ਅਮਰੀਕੀ ਨਾਗਰਿਕਾਂ ਨੂੰ ਡਰਾਇਆ। ਉਹਨਾਂ ਅੱਗੇ ਕਿਹਾ ਕਿ ਪਿਛਲੇ ਸਾਲ ਉਹਨਾਂ ਨੇ ICE ਏਜੰਟਸ ਲਈ ਯੋਗ ਛੋਟ ਨੂੰ ਖਤਮ ਕਰਨ ਲਈ ਇੱਕ ਬਿੱਲ ਪੇਸ਼ ਕੀਤਾ ਸੀ, ਜਿਸ ਨਾਲ ਉਹਨਾਂ ਨੂੰ ਕਾਨੂੰਨ ਤੋੜਨ ਲਈ ਜਵਾਬਦੇਹ ਠਹਿਰਾਇਆ ਜਾ ਸਕਦਾ ਸੀ। ਪਰ ਰੇਨੀ ਨਿਕੋਲ ਗੁੱਡ ਦੇ ਕਤਲ ਨੇ ਸਾਬਤ ਕਰ ਦਿੱਤਾ ਹੈ ਕਿ ICE ਕੰਟਰੋਲ ਤੋਂ ਬਾਹਰ ਹੈ ਤੇ ਸੁਧਾਰ ਤੋਂ ਪਰੇ ਹੈ। ਜਿਸ ਤਰੀਕੇ ਨਾਲ ਅਸੀਂ ਇਮੀਗ੍ਰੇਸ਼ਨ ਨੂੰ ਦੇਖਦੇ ਹਾਂ, ਉਹੀ ਬਦਲਣਾ ਚਾਹੀਦਾ ਹੈ। ਇਹ ICE ਨੂੰ ਖਤਮ ਕਰਨ ਦਾ ਸਮਾਂ ਹੈ। ਬਿੱਲ ਦਲੀਲ ਦਿੰਦਾ ਹੈ ਕਿ ਹੋਰ ਸੰਘੀ ਏਜੰਸੀਆਂ ਇਮੀਗ੍ਰੇਸ਼ਨ ਲਾਗੂ ਕਰਨ ਨੂੰ ਬਿਹਤਰ ਢੰਗ ਨਾਲ ਸੰਭਾਲ ਸਕਦੀਆਂ ਨੇ। ICE ਨੂੰ ਉਚਿਤ ਪ੍ਰਕਿਰਿਆ ਨਾਲੋਂ ਹਮਲਾਵਰ ਕਾਰਵਾਈ ਨੂੰ ਤਰਜੀਹ ਦੇਣ ਲਈ ਤਿਆਰ ਕੀਤਾ ਗਿਆ ਹੈ। ਜੇਕਰ ਬਿੱਲ ਪਾਸ ਹੋ ਜਾਂਦਾ ਹੈ ਤਾਂ ਰਾਸ਼ਟਰਪਤੀ ਦੀ ਪ੍ਰਵਾਨਗੀ ਪ੍ਰਾਪਤ ਹੋ ਜਾਂਦੀ ਹੈ ਤਾਂ ICE ਫੰਡਿੰਗ ਤੁਰੰਤ ਰੋਕ ਦਿੱਤੀ ਜਾਵੇਗੀ ਤੇ ਏਜੰਸੀ ਨੂੰ 90 ਦਿਨਾਂ ਦੇ ਅੰਦਰ ਖਤਮ ਕਰ ਦਿੱਤਾ ਜਾਵੇਗਾ। ਡੋਨਲਡ ਟਰੰਪ ਵੱਲੋਂ ਸੰਭਾਵਿਤ ਤੌਰ ਤੇ ਮੈਕਸੀਕੋ ਉੱਤੇ ਹਮਲਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ਫੈਡਰਲ ਏਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਅਮਰੀਕਾ ਦੀਆਂ ਏਅਰਲਾਈਨਜ਼ ਨੂੰ ਚੇਤਾਵਨੀ ਦਿੱਤੀ ਹੈ ਏਅਰਲਾਈਨਜ਼ ਨੂੰ ਮੈਕਸੀਕੋ ਅਤੇ ਲੈਟਿਨ ਅਮਰੀਕਾ ਦੇ ਕਈ ਮੁਲਕਾਂ ਦੇ ਆਸਮਾਨ 'ਚੋਂ ਲੰਘਦਿਆਂ ਸੁਚੇਤ ਰਹਿਣ ਵਾਸਤੇ ਆਖਿਆ ਗਿਆ ਹੈ। 16 ਜਨਵਰੀ ਨੂੰ ਜਾਰੀ ਅਤੇ 60 ਦਿਨ ਲਾਗੂ ਰਹਿਣ ਵਾਲੀ ਵਾਰਨਿੰਗ ਬਾਰੇ ਮੈਕਸੀਕੋ ਨੇ ਟਿੱਪਣੀ ਕਰਦਿਆਂ ਕਿਹਾ ਕਿ ਇਹ ਸਿਰਫ ਇਹਤਿਆਤੀ ਕਦਮ ਹੈ ਤੇ ਮੁਲਕ ਦੀਆਂ ਹਵਾਈ ਸਰਹੱਦਾਂ ਤੇ ਕੋਈ ਪਾਬੰਦੀ ਲਾਗੂ ਨਹੀਂ ਕੀਤੀ ਗਈ। ਚੇਤੇ ਰਹੇ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ 8 ਜਨਵਰੀ ਨੂੰ ਕਿਹਾ ਸੀ ਕਿ ਮੈਕਸੀਕੋ 'ਚ ਡਰੱਗ ਕਾਰਟੇਲ ਮੁਲਕ ਚਲਾ ਰਹੇ ਨੇ ਅਤੇ ਅਮਰੀਕਾ ਇਹਨਾਂ ਵਿਰੁੱਧ ਜ਼ਮੀਨੀ ਹਮਲੇ ਕਰ ਸਕਦਾ ਹੈ। ਵੈਨਜ਼ੂਏਲਾ ਵਿਰੁੱਧ ਕਾਰਵਾਈ ਮਗਰੋਂ ਟਰੰਪ ਨੇ ਆਖਿਆ ਸੀ ਕਿ ਉਹਨਾਂ ਦੀ ਸਰਕਾਰ ਜਲਦ ਹੀ ਜ਼ਮੀਨ ਤੇ ਮੌਜੂਦ ਡਰੱਗ ਕਾਰਟੇਲਜ਼ ਨੂੰ ਨਿਸ਼ਾਨਾ ਬਣਾਉਣ ਦੀ ਕਾਰਵਾਈ ਸ਼ੁਰੂ ਕਰੇਗਾ। ਟਰੰਪ ਦਾ ਮੰਨਣਾ ਹੈ ਕਿ ਮੈਕਸੀਕੋ 'ਚ ਤਿਆਰ ਨਸ਼ਿਆਂ ਰਾਹੀਂ ਅਮਰੀਕਾ 'ਚ ਹਰ ਸਾਲ 2.5 ਤੋਂ 3 ਲੱਖ ਲੋਕ ਮਰ ਰਹੇ ਨੇ। ਉਹਨਾਂ ਕਿਹਾ ਕਿ ਸਮੁੰਦਰੀ ਰਸਤੇ ਨਸ਼ਾ ਤਸਕਰੀ ਨੂੰ 97% ਰੋਕ ਦਿੱਤਾ ਗਿਆ ਹੈ ਤੇ ਹੁਣ ਜ਼ਮੀਨੀ ਕਾਰਵਾਈ ਕੀਤੀ ਜਾਵੇਗੀ। ਉਧਰ ਮੈਕਸੀਕੋ ਦੀ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਨੇ ਟਰੰਪ ਦੀਆਂ ਟਿੱਪਣੀਆਂ ਦਾ ਤਿੱਖਾ ਜਵਾਬ ਦਿੰਦਿਆਂ ਕਿਹਾ ਕਿ ਨਿਕੋਲਸ ਮਾਦੁਰੇ ਦੀ ਗ੍ਰਿਫਤਾਰੀ ਮਗਰੋਂ ਅਮਰੀਕਾ ਕਿਸੇ ਵੀ ਖੇਤਰ ਦਾ ਮਾਲਕ ਨਹੀਂ ਬਣ ਸਕਦਾ। ਲੰਡਨ 'ਚ ਸੈਂਕੜੇ ਲੋਕ ਬਿਨਾਂ ਪੈਂਟ ਪਾਏ ਮੈਟਰੋ 'ਚ ਸਫ਼ਰ ਕਰਦੇ ਨਜ਼ਰ ਆਏ। ਇਹ ਕੋਈ ਗਲਤੀ ਨਹੀਂ ਸੀ, ਸਗੋਂ ਹਰ ਸਾਲ ਹੋਣ ਵਾਲਾ ਇੱਕ ਮਜ਼ੇਦਾਰ ਆਯੋਜਨ ਸੀ, ਜਿਸ ਨੂੰ ਨੋ ਟਰਾਊਜ਼ਰਜ਼ ਟਿਊਬ ਰਾਈਡ ਕਿਹਾ ਜਾਂਦਾ ਹੈ। ਇਸ ਦਾ ਮੁੱਖ ਮਕਸਦ ਸਰਦੀਆਂ ਦੇ ਮੌਸਮ 'ਚ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਉਣਾ ਹੈ। ਇਸ ਦੌਰਾਨ ਲੋਕਾਂ ਨੇ ਉੱਪਰੋਂ ਤਾਂ ਜੈਕਟਾਂ, ਕੋਟ ਅਤੇ ਸਵੈਟਰ ਪਾਏ ਹੋਏ ਸਨ, ਪਰ ਹੇਠਾਂ ਸਿਰਫ ਅੰਡਰਵੀਅਰ ਪਹਿਨੇ ਹੋਏ ਸਨ। ਮੈਟਰੋ 'ਚ ਸਫ਼ਰ ਕਰ ਰਹੇ ਦੂਜੇ ਯਾਤਰੀ ਇਹ ਨਜ਼ਾਰਾ ਵੇਖ ਕੇ ਹੈਰਾਨ ਵੀ ਹੋਏ ਅਤੇ ਉਹਨਾਂ ਦਾ ਹਾਸਾ ਵੀ ਨਿਕਲ ਗਿਆ। ਕੁਝ ਸੈਲਾਨੀਆਂ ਨੇ ਤਾਂ ਇਹਨਾਂ ਲੋਕਾਂ ਨਾਲ ਸੈਲਫੀਆਂ ਵੀ ਲਈਆਂ। ਪ੍ਰੋਗਰਾਮ ਦੇ ਆਯੋਜਕ ਡੇਵ ਸੈਲਕਿਰਕ ਨੇ ਕਿਹਾ ਕਿ ਅੱਜਕੱਲ੍ਹ ਦੁਨੀਆ 'ਚ ਬਹੁਤ ਕੁਝ ਗਲਤ ਅਤੇ ਪਰੇਸ਼ਾਨ ਕਰਨ ਵਾਲਾ ਚੱਲ ਰਿਹਾ ਹੈ। ਅਜਿਹੇ 'ਚ ਸਿਰਫ ਖੁਸ਼ੀ ਅਤੇ ਮਜ਼ੇ ਲਈ ਕੁਝ ਕਰਨਾ ਚੰਗਾ ਲੱਗਦਾ ਹੈ। ਇਹ ਅਨੋਖਾ ਪ੍ਰੋਗਰਾਮ ਪਹਿਲੀ ਵਾਰ ਸਾਲ 2002 'ਚ ਨਿਊਯਾਰਕ 'ਚ ਸ਼ੁਰੂ ਹੋਇਆ ਸੀਗਾ। ਇਹ ਬਰਲਿਨ, ਪ੍ਰਾਗ ਅਤੇ ਵਾਸ਼ਿੰਗਟਨ ਡੀਸੀ ਵਰਗੇ ਕਈ ਸ਼ਹਿਰਾਂ 'ਚ ਮਨਾਇਆ ਜਾਂਦਾ ਹੈ। ਲੰਡਨ 'ਚ ਇਹ ਸਿਲਸਿਲਾ ਸਾਲ 2009 'ਚ ਸ਼ੁਰੂ ਹੋਇਆ ਸੀ। ਲੰਡਨ 'ਚ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ ਵਾਲੇ ਲੋਕ ਪਹਿਲਾਂ ਚਾਈਨਾ ਟਾਊਨ 'ਚ ਇਕੱਠੇ ਹੋਏ। ਇਸ ਤੋਂ ਬਾਅਦ ਉਹ ਪਿਕਾਡਲੀ ਸਰਕਸ ਅੰਡਰਗਰਾਊਂਡ ਸਟੇਸ਼ਨ ਪਹੁੰਚੇ ਤੇ ਟ੍ਰੇਨ 'ਚ ਸਵਾਰ ਹੋ ਗਏ। ਇਸ ਵਿੱਚ ਹਰ ਉਮਰ ਦੇ ਲੋਕ ਸ਼ਾਮਲ ਹੁੰਦੇ ਨੇ। ਇੱਕ ਵਕੀਲ ਬੇਸਿਲ ਲੌਂਗ ਨੇ ਵੀ ਇਸ ਵਿੱਚ ਹਿੱਸਾ ਲਿਆ ਤੇ ਕਿਹਾ ਕਿ ਉਹਨਾਂ ਨੇ ਇਸ ਬਾਰੇ ਆਨਲਾਈਨ ਦੇਖਿਆ ਸੀ ਤੇ ਸੋਚਿਆ ਕਿ ਕਿਉਂ ਨਾ ਕੁਝ ਵੱਖਰਾ ਕੀਤਾ ਜਾਵੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਕੰਪਨੀ ਟਰੰਪ ਮੋਬਾਈਲ ਲਈ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। US federal trade corporation ਨੇ ਇਸ ਦੀ ਜਾਂਚ ਕਰਨ ਦਾ ਫੈਸਲਾ ਕੀਤਾ ਹੈ। ਪਿਛਲੇ ਸਾਲ ਜੂਨ 'ਚ ਡੋਨਲਡ ਟਰੰਪ ਦੀ ਕੰਪਨੀ ਨੇ ਟਰੰਪ ਮੋਬਾਈਲ T1 ਦਾ ਐਲਾਨ ਕੀਤਾ ਸੀ, ਪਰ ਫੋਨ ਅਜੇ ਤੱਕ ਗਾਹਕਾਂ ਨੂੰ ਡਿਲੀਵਰ ਨਹੀਂ ਕੀਤਾ ਗਿਆ। ਪਿਛਲੇ ਸਾਲ ਜੂਨ 'ਚ ਡੋਨਲਡ ਟਰੰਪ ਦੀ ਕੰਪਨੀ ਨੇ ਫੋਨ ਲਈ ਪ੍ਰੀ ਆਰਡਰ ਖੋਲ੍ਹੇ ਸਨ। ਇਹ $499 ਜਾਂ ਲਗਭਗ 42,800 ਰੁਪਏ ਦੀ ਸ਼ੁਰੂਆਤੀ ਕੀਮਤ ਤੇ ਪ੍ਰੀ ਆਰਡਰ ਲਈ ਉਪਲਬਧ ਸੀ। ਕੰਪਨੀ ਨੇ ਅਜੇ ਤੱਕ ਕਿਸੇ ਵੀ ਗਾਹਕ ਨੂੰ ਇੱਕ ਵੀ ਟਰੰਪ ਮੋਬਾਈਲ T1 ਨਹੀਂ ਦਿੱਤਾ। ਐਂਡਰੋਇਡ ਅਥਾਰਟੀ ਦੇ ਅਨੁਸਾਰ ਸੀ ਸਕਾਟ ਬਰਾਊਨ, ਇੱਕ ਗਾਹਕ ਜਿਸ ਨੇ T1 ਦਾ ਪ੍ਰੀ ਆਰਡਰ ਕੀਤਾ ਸੀ, ਨੇ ਦੱਸਿਆ ਕਿ ਫੋਨ ਪ੍ਰੀ ਆਰਡਰ ਕਰਨ ਦੇ 7 ਮਹੀਨੇ ਬਾਅਦ ਵੀ ਨਹੀਂ ਆਇਆ। ਉਸਨੇ ਫੋਨ ਨੂੰ ਪ੍ਰੀ ਆਰਡਰ ਕਰਨ ਲਈ $100 ਜਾਂ ਲਗਭਗ 8500 ਰੁਪਏ ਜਮ੍ਹਾਂ ਕਰਵਾਏ ਸਨ। ਕਈ ਹੋਰ ਗਾਹਕਾਂ ਨੇ ਵੀ ਸੋਸ਼ਲ ਮੀਡੀਆ ਹੈਂਡਲਾਂ ਰਾਹੀਂ ਇਸ ਬਾਰੇ ਸ਼ਿਕਾਇਤ ਕੀਤੀ ਹੈ।
US federal trade commission ਨੇ ਟਰੰਪ ਮੋਬਾਈਲ ਦੇ ਕਥਿਤ ਝੂਠੇ ਇਸ਼ਤਿਹਾਰਾਂ ਅਤੇ ਗੈਰਕਾਨੂੰਨੀ ਅਭਿਆਸਾਂ ਦੀ ਜਾਂਚ ਸ਼ੁਰੂ ਕੀਤੀ ਹੈ। ਇੱਕ ਰਿਪੋਰਟ ਦੇ ਅਨੁਸਾਰ ਟਰੰਪ ਦੀ ਕੰਪਨੀ ਅਜੇ ਵੀ ਇਸ ਫੋਨ ਦੇ ਪ੍ਰੀ ਆਰਡਰ ਲਈ $100 ਸੁਰੱਖਿਆ ਜਮ੍ਹਾਂ ਰਕਮ ਇਕੱਠੀ ਕਰ ਰਹੀ ਹੈ ਤੇ ਕਿਸੇ ਵੀ ਗਾਹਕ ਨੂੰ ਫੋਨ ਨਹੀਂ ਭੇਜ ਰਹੀ, ਜੋ ਕਿ ਇੱਕ ਘੁਟਾਲੇ ਦੇ ਬਰਾਬਰ ਹੈ। ਫੈਡਰਲ ਟ੍ਰੇਡ ਕਮਿਸ਼ਨ ਨੇ ਟਰੰਪ ਮੋਬਾਈਲ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਕਈ ਸਵਾਲ ਉਠਾਏ ਨੇ। ਟਰੰਪ ਮੋਬਾਈਲ ਨੂੰ ਪਿਛਲੇ ਸਾਲ ਮੇਡ ਇਨ ਅਮਰੀਕਾ ਵਜੋਂ ਪ੍ਰਚਾਰਿਆ ਗਿਆ ਸੀ। ਆਪਣੇ ਪੱਤਰ 'ਚ FTC ਨੇ ਪੁੱਛਿਆ ਕਿ ਹੁਣ ਟਰੰਪ ਮੋਬਾਈਲ T1 ਤੋਂ ਮੇਡ ਇਨ ਅਮਰੀਕਾ ਬ੍ਰਾਂਡਿੰਗ ਕਿਉਂ ਹਟਾ ਦਿੱਤੀ ਗਈ ਹੈ, ਨਾਲ ਹੀ ਫੋਨ ਡਿਲੀਵਰ ਹੋਣ 'ਚ ਇੰਨਾ ਸਮਾਂ ਕਿਉਂ ਲੱਗਿਆ। ਇਹ ਦਾਅਵਾ ਕੀਤਾ ਜਾ ਰਿਹਾ ਕਿ ਕੰਪਨੀ ਨੇ ਸੈਮਸੰਗ ਗੈਲੈਕਸੀ S25 ultra ਦੇ ਰੈਂਡਰ ਨੂੰ ਸੰਪਾਦਿਤ ਕਰਕੇ ਟਰੰਪ T1 phone ਦਾ ਪ੍ਰਚਾਰ ਕੀਤਾ। ਇਹ ਬਾਅਦ 'ਚ ਆਈਫੋਨ 16 ਪ੍ਰੋ ਗੋਲਡਨ ਵਰਗਾ ਦਿਖਾਈ ਦਿੰਦਾ ਹੈ। ਇਹ ਸਭ ਗੁੰਮਰਾਹਕੁਨ ਇਸ਼ਤਿਹਾਰਬਾਜ਼ੀ ਤੇ ਇੱਕ ਘੁਟਾਲੇ ਵੱਲ ਇਸ਼ਾਰਾ ਕਰਦਾ ਹੈ। FTC ਇਸ ਸਮੇਂ ਡੋਨਾਲਡ ਟਰੰਪ ਦੀ ਕੰਪਨੀ ਦੀ ਜਾਂਚ ਕਰ ਰਿਹਾ ਹੈ। ਵਪਾਰ ਕਮਿਸ਼ਨ ਨੇ ਕਿਹਾ ਹੈ ਕਿ ਟਰੰਪ ਮੋਬਾਈਲ ਵਿਰੁੱਧ ਸ਼ਿਕਾਇਤ ਨੂੰ ਕਿਸੇ ਵੀ ਹੋਰ ਕੰਪਨੀ ਵਾਂਗ ਹੀ ਮੰਨਿਆ ਜਾਵੇਗਾ। ਫੋਨ ਦੀਆਂ ਵਿਸ਼ੇਸ਼ਤਾਵਾਂ ਦੀ ਗੱਲ ਕਰੀਏ ਤੇ ਇਸ ਵਿੱਚ 6.8 ਇੰਚ ਦੀ ਐਮੋਲੈਡ ਡਿਸਪਲੇ ਹੋਵੇਗੀ, ਜੋ 112 Hz refresh rate ਲਈ ਸਪੋਰਟ ਕਰੇਗੀ। ਫੋਨ ਦੇ ਪਿਛਲੇ ਹਿੱਸੇ 'ਚ ਇੱਕ ਟ੍ਰਿਪਲ ਕੈਮਰਾ ਸੈਟਅਪ ਹੈ, ਜਿਸ ਵਿੱਚ 50 ਮੈਗਾਪਿਕਸਲ ਮੁੱਖ ਕੈਮਰਾ, ਇੱਕ 2 ਮੈਗਾਪਿਕਸਲ ਡੂੰਘਾਈ ਕੈਮਰਾ ਤੇ ਇੱਕ 2 ਮੈਗਾਪਿਕਸਲ ਮੈਕਰੋ ਕੈਮਰਾ ਸ਼ਾਮਲ ਹੈ। ਸੈਲਫੀ ਲਈ 16 ਮੈਗਾਪਿਕਸਲ ਦਾ ਫਰੰਟ ਕੈਮਰਾ ਦਿੱਤਾ ਗਿਆ ਹੈ। ਕੰਜ਼ਿਊਮਰ ਇਲੈਕਟ੍ਰੋਨਿਕ ਸ਼ੋਅ ਸੈਸ ਦੁਨੀਆ ਦਾ ਸਭ ਤੋਂ ਵੱਡਾ ਟੈਕ ਸ਼ੋਅ ਹੈ, ਜੋ ਹਰ ਸਾਲ ਅਮਰੀਕਾ ਦੇ ਲਾਸ ਵੇਗਸ ਦੇ ਵਿੱਚ ਆਯੋਜਿਤ ਕੀਤਾ ਜਾਂਦਾ ਹੈ। ਦੁਨੀਆ ਦੇ ਸਭ ਤੋਂ ਵੱਡੇ ਟੈਕਨੋਲੋਜੀ ਸ਼ੋਅ ਸੈਸ ਨੇ ਇਸ ਸਾਲ ਇੱਕ ਸਾਫ਼ ਸੰਦੇਸ਼ ਦਿੱਤਾ ਹੈ ਕਿ AI ਦੀ ਹਾਈਪ ਦਾ ਦੌਰ ਮੁੱਕ ਚੁੱਕਾ ਹੈ। CES 2026 ਮਹਿਜ਼ ਗੈਜਟਸ ਦਿਖਾਉਣ ਬਾਰੇ ਨਹੀਂ ਸੀ, ਇਹ ਚੋਖੀ ਕਮਾਈ, ਤਕਨੀਕ ਅਤੇ ਇਸ ਤੋਂ ਪੈਦਾ ਹੋਏ ਅਸਲੀ ਕਾਰੋਬਾਰ ਦਾ ਪ੍ਰਗਟਾਵਾ ਕਰ ਰਿਹਾ ਸੀ। ਪਿਛਲੇ ਸਾਲ ਸੈਸ 2025 'ਚ AI ਦਾ ਰੌਲਾ ਹਰ ਥਾਂ ਸੀ, ਪਰ ਜ਼ਿਆਦਾਤਰ AI ਸਿਰਫ ਨੁਮਾਇਸ਼ ਤੱਕ ਸੀਮਤ ਸੀ। ਸਿਰਫ ਡੈਮੋਜ਼ ਦੇ ਵਿੱਚ ਜਨਰੇਟਿਵ AI, ਕੋ-ਪਾਇਲਟਸ, XR ਤਜਰਬੇ ਤੇ ਰੋਬੋਟਿਕ ਪ੍ਰੋਟੋਟਾਈਪ ਨੇ ਸ਼ੋਅ ਫਲੋਰ ਭਰ ਦਿੱਤਾ ਸੀ। ਪਰ 2026 'ਚ ਸੁਰ ਬਦਲ ਗਿਆ ਹੈ। ਸੈਸ 2026 ਦੇ ਵਿੱਚ ਤਸਵੀਰ ਬਿਲਕੁਲ ਵੱਖਰੀ ਸੀ। AI ਦਾ ਹੁਣ ਸਿਰਫ ਰੌਲਾ ਨਹੀਂ ਰਹਿ ਗਿਆ, AI ਹੁਣ ਕੰਮ ਕਰ ਰਹੀ ਹੈ। ਤਜਰਬਾ ਲਾਹੇਵੰਦ ਕਾਰੋਬਾਰ 'ਚ ਬਦਲ ਰਿਹਾ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਹੁਣ ਸਿਰਫ ਮਦਦ ਨਹੀਂ ਕਰ ਰਿਹਾ, ਆਰਟੀਫਿਸ਼ੀਅਲ ਇੰਟੈਲੀਜੈਂਸ ਹੁਣ ਫੈਸਲੇ ਲੈ ਰਿਹਾ ਹੈ ਤੇ ਕਮਾਈ ਕਰ ਰਿਹਾ ਹੈ। ਸੈਸ 2026 'ਚ ਕੋ-ਪਾਇਲਟਸ ਦੀ ਥਾਂ ਲੈ ਰਹੇ ਆਟੋਨੋਮਸ AI agents ਨੇ। XR ਹੁਣ ਮਨੋਰੰਜਨ ਤੱਕ ਸੀਮਤ ਨਹੀਂ, ਇਹ ਨਿਊਜ਼ ਬ੍ਰਾਡਕਾਸਟਿੰਗ, ਕਾਰਪੋਰੇਟ ਟ੍ਰੇਨਿੰਗ ਅਤੇ ਲਾਈਵ ਕਾਮਰਸ ਦਾ ਹਿੱਸਾ ਬਣ ਚੁੱਕੀ ਹੈ। ਰੋਬੋਟ ਭਵਿੱਖ ਦੀ ਗੱਲ ਨਹੀਂ ਕਰ ਰਹੇ, ਇਹ ਸਿਹਤ ਸੇਵਾਵਾਂ, ਲੌਜਿਸਟਿਕਸ ਅਤੇ ਮੈਨੂਫੈਕਚਰਿੰਗ 'ਚ ਕੰਮ ਕਰ ਰਹੇ ਨੇ। ਸੈਸ 2025 ਨੇ ਦਿਖਾਇਆ ਸੀ ਕਿ AI ਕੀ ਕਰ ਸਕਦਾ ਹੈ, ਪਰ ਸੈਸ 2026 ਨੇ ਦਿਖਾਇਆ ਕਿ ਕੌਣ ਕਮਾਈ ਕਰ ਸਕਦਾ ਹੈ। AI hype ਹੁਣ ਖਤਮ ਹੋ ਰਹੀ ਹੈ, ਹੁਣ ਐਗਜ਼ੀਕਿਊਸ਼ਨ ਦਾ ਸਮਾਂ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.